ये कैसा ਟੋਆ है, ना ਲਾਂਘਾ जाता है, ना ਟਾਪਾ जाता है।
ਥੁੱਕ ਵੀ ਗੇਰ ਦੂੰਗਾ ਉੱਪਰ।
ਇਹ ਬੇਸ਼ੱਕ ਤੁਹਾਨੂੰ ਮਜ਼ਾਕ ਲੱਗ ਰਿਹਾ ਹੋਣਾ ਹੈ ਕਿ ਇਹ ਕਿਵੇਂ ਦੀ ਗੱਲਾਂ ਕਰ ਰਿਹਾ ਹਾਂ, ਪਰ ਜੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਇੱਕ ਸ਼ਹਿਰ ਵਿੱਚ ਐਨ ਰੋਡ ਤੇ ਇੱਕ ਵੱਡਾ ਸਾਰਾ ਟੋਆ ਬਣਿਆ ਹੋਇਆ ਹੈ, ਜਿਸ ਨੂੰ ਲੋਕ ਇਹ ਵੀ ਆਖ ਰਹੇ ਹਨ ਕਿ ਇਹ ਮੌਤ ਦਾ ਖੂਹ ਹੈ, ਕਿਉਂਕਿ ਇੱਕ ਕਾਰ ਸਵਾਰ ਦੇ ਮਗਰੇ ਮਗਰੇ ਇੱਕ ਮੋਟਰਸਾਈਕਲ ਵਾਲਾ ਬਿਲਕੁਲ ਨਾਲ ਦੀ ਨਾਲ ਹੀ ਆ ਰਿਹਾ ਹੁੰਦਾ ਹੈ, ਜਿਸ ਵਿੱਚ ਜਦੋਂ ਉਹ ਸੜਕ ਤੇ ਲੰਘਦਾ ਹੁੰਦਾ ਹੈ ਤਾਂ ਇੱਕ ਵੱਡਾ ਸਾਰਾ ਟੋਆ ਸਾਹਮਣੇ ਆ ਜਾਂਦਾ ਹੈ ਅਤੇ ਉਸ ਨੂੰ ਪਤਾ ਨਹੀਂ ਚੱਲਦਾ ਅਤੇ ਉਹ ਟੋਏ ਦੇ ਵਿੱਚ ਡਿੱਗ ਪੈਂਦਾ ਹੈ। ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬੇਸ਼ੱਕ ਜਿਵੇਂ ਦਾ ਇਹ ਟੋਇਆ ਸੀ, ਜਿਵੇਂ ਬਾਈਕ ਜਿਹੜਾ ਸੀ ਉਹ ਵਿੱਚ ਧੱਸ ਗਿਆ, ਕੋਈ ਸ਼ੱਕ ਨਹੀਂ ਕਿ ਇਹ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ। ਦੱਸ ਦਈਏ ਕਿ ਇਹ ਕੋਈ ਹੋਰ ਕਿਸੇ ਸਟੇਟ ਦੀ ਗੱਲ ਨਹੀਂ ਹੈ, ਇਹ ਪੰਜਾਬ ਦੇ ਇੱਕ ਸ਼ਹਿਰ moga ਜ਼ਿਲ੍ਹਾ ਦੇ ਵਿੱਚ ਸਥਿਤ ਇੱਕ ਸ਼ਹਿਰ ਦੀ ਹੈ। ਇਸ ਦੇ ਨਾਲ ਹੀ ਵੱਡੇ ਸਵਾਲ ਸਾਹਮਣੇ ਆ ਰਹੇ ਹਨ, ਜਿੱਥੇ ਕਿ ਲੋਕ ਇਹ ਵੀ ਆਖ ਰਹੇ ਹਨ, ਇਸ ਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ? ਕੀ ਇਹ ਅਣਗਹਿਲੀ ਛੋਟੀ-ਮੋਟੀ ਅਣਗਹਿਲੀ ਹੈ? ਕੀ ਇਹ ਜਿਹੜੀ ਅਣਗਹਿਲੀ ਹੈ ਉਹ ਸਰਕਾਰ ਜਾਂ ਕਾਰਪੋਰੇਸ਼ਨ ਦੀ ਅਣਗਹਿਲੀ ਹੈ? ਕੀ ਇਹ ਸੜਕ ਦੇ ਅੱਧ ਵਿਚਕਾਰ ਬਣਿਆ ਹੋਇਆ ਮੌਤ ਦਾ ਖੂਹ ਕਿਸੇ ਦੇ ਘਰ ਦਾ ਚਿਰਾਗ ਵੀ ਬੁਝਾ ਸਕਦਾ ਹੈ? ਕਮੈਂਟ ਵਿੱਚ ਜ਼ਰੂਰ ਦੱਸਣਾ ਆਪਣੀ ਰਾਏ।
ਥੁੱਕ ਵੀ ਗੇਰ ਦੂੰਗਾ ਉੱਪਰ। ਥੁੱਕ ਵੀ ਗੇਰ ਦੂੰਗਾ ਉੱਪਰ। ਥੁੱਕ ਵੀ ਗੇਰ ਦੂੰਗਾ ਉੱਪਰ।
ये कैसा ਟੋਆ है, ना ਲਾਂਘਾ जाता है, ना ਟਾਪਾ जाता है।
ਥੁੱਕ ਵੀ ਗੇਰ ਦੂੰਗਾ ਉੱਪਰ।
ਇਹ ਬੇਸ਼ੱਕ ਤੁਹਾਨੂੰ ਮਜ਼ਾਕ ਲੱਗ ਰਿਹਾ ਹੋਣਾ ਹੈ ਕਿ ਇਹ ਕਿਵੇਂ ਦੀ ਗੱਲਾਂ ਕਰ ਰਿਹਾ ਹਾਂ, ਪਰ ਜੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਇੱਕ ਸ਼ਹਿਰ ਵਿੱਚ ਐਨ ਰੋਡ ਤੇ ਇੱਕ ਵੱਡਾ ਸਾਰਾ ਟੋਆ ਬਣਿਆ ਹੋਇਆ ਹੈ, ਜਿਸ ਨੂੰ ਲੋਕ ਇਹ ਵੀ ਆਖ ਰਹੇ ਹਨ ਕਿ ਇਹ ਮੌਤ ਦਾ ਖੂਹ ਹੈ, ਕਿਉਂਕਿ ਇੱਕ ਕਾਰ ਸਵਾਰ ਦੇ ਮਗਰੇ ਮਗਰੇ ਇੱਕ ਮੋਟਰਸਾਈਕਲ ਵਾਲਾ ਬਿਲਕੁਲ ਨਾਲ ਦੀ ਨਾਲ ਹੀ ਆ ਰਿਹਾ ਹੁੰਦਾ ਹੈ, ਜਿਸ ਵਿੱਚ ਜਦੋਂ ਉਹ ਸੜਕ ਤੇ ਲੰਘਦਾ ਹੁੰਦਾ ਹੈ ਤਾਂ ਇੱਕ ਵੱਡਾ ਸਾਰਾ ਟੋਆ ਸਾਹਮਣੇ ਆ ਜਾਂਦਾ ਹੈ ਅਤੇ ਉਸ ਨੂੰ ਪਤਾ ਨਹੀਂ ਚੱਲਦਾ ਅਤੇ ਉਹ ਟੋਏ ਦੇ ਵਿੱਚ ਡਿੱਗ ਪੈਂਦਾ ਹੈ। ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬੇਸ਼ੱਕ ਜਿਵੇਂ ਦਾ ਇਹ ਟੋਇਆ ਸੀ, ਜਿਵੇਂ ਬਾਈਕ ਜਿਹੜਾ ਸੀ ਉਹ ਵਿੱਚ ਧੱਸ ਗਿਆ। ਕੋਈ ਸ਼ੱਕ ਨਹੀਂ ਕਿ ਇਹ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ। ਦੱਸ ਦਈਏ ਕਿ ਇਹ ਕੋਈ ਹੋਰ ਕਿਸੇ ਸਟੇਟ ਦੀ ਗੱਲ ਨਹੀਂ ਹੈ, ਇਹ ਪੰਜਾਬ ਦੇ ਇੱਕ ਸ਼ਹਿਰ moga ਜ਼ਿਲ੍ਹਾ ਦੇ ਵਿੱਚ ਸਥਿਤ ਇੱਕ ਸ਼ਹਿਰ ਦੀ ਹੈ। ਇਸ ਦੇ ਨਾਲ ਹੀ ਵੱਡੇ ਸਵਾਲ ਸਾਹਮਣੇ ਆ ਰਹੇ ਹਨ, ਜਿੱਥੇ ਕਿ ਲੋਕ ਇਹ ਵੀ ਆਖ ਰਹੇ ਹਨ, ਇਸ ਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ? ਕੀ ਇਹ ਅਣਗਹਿਲੀ ਛੋਟੀ-ਮੋਟੀ ਅਣਗਹਿਲੀ ਹੈ? ਕੀ ਇਹ ਜਿਹੜੀ ਅਣਗਹਿਲੀ ਹੈ ਉਹ ਸਰਕਾਰ ਜਾਂ ਕਾਰਪੋਰੇਸ਼ਨ ਦੀ ਅਣਗਹਿਲੀ ਹੈ? ਕੀ ਇਹ ਸੜਕ ਦੇ ਅੱਧ ਵਿਚਕਾਰ ਬਣਿਆ ਹੋਇਆ ਮੌਤ ਦਾ ਖੂਹ ਕਿਸੇ ਦੇ ਘਰ ਦਾ ਚਿਰਾਗ ਵੀ ਬੁਝਾ ਸਕਦਾ ਹੈ? ਕਮੈਂਟ ਵਿੱਚ ਜ਼ਰੂਰ ਦੱਸਣਾ ਆਪਣੀ ਰਾਏ।
ਥੁੱਕ ਵੀ ਗੇਰ ਦੂੰਗਾ ਉੱਪਰ। ਥੁੱਕ ਵੀ ਗੇਰ ਦੂੰਗਾ ਉੱਪਰ। ਥੁੱਕ ਵੀ ਗੇਰ ਦੂੰਗਾ ਉੱਪਰ।
ਕੱਲ੍ਹ ਹੀ ਇੱਥੇ ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ, ਸਾਰਾ ਕੁਛ ਕੀਤਾ, ਫਿਰ ਕੁਛ ਆ ਗਏ, ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣੀਆਂ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਉਹਨਾਂ ਨੇ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ। ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਸੀਵਰੇਜ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਸੇ ਕਿਹਨੂੰ ਜਾ ਕੇ ਕਹੀਏ।
ਮੇਰਾ ਨਾਮ ਸਾਹਿਲ ਹੈ।
ਸਾਹਿਲ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ, ਲੋਕਲ ਹੀ ਹੈ ਆਪਣੇ।
ਤੇ ਕੀ ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਾਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰਸ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ। ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਨਹੀਂ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ ਉਹ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।
ਸਰ, ਇੱਕ ਸ਼ੇਖਾ ਚੌਂਕ ਦੇ ਵਿੱਚ ਮੇਨ ਸੜਕ ਜਿਹੜੀ ਹਾਈਵੇ ਨੂੰ ਕੋਟਕਪੂਰਾ ਬਾਈਪਾਸ ਨੂੰ ਰੋਡ ਨੂੰ ਜੋੜਦੀ ਹੈ, ਉੱਥੇ ਇੱਕ ਘੱਟ ਤੋਂ ਘੱਟ 6-7 ਫੁੱਟ ਡੂੰਘਾ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਟੋਇਆ ਪੈ ਗਿਆ, ਜਿਹਦੇ ਵਿੱਚ ਕੱਲ੍ਹ ਨੂੰ ਇੱਕ ਹਾਦਸਾ ਹੋਇਆ। ਬੰਦਾ ਮੋਟਰਸਾਈਕਲ ਸਮੇਤ ਉਹਦੇ ਵਿੱਚ ਗਿਰ ਗਿਆ।
ਮੈਂ ਬਲਜੀਤ ਸਿੰਘ ਚੰਨੀ, ਮੇਅਰ ਨਗਰ ਨਿਗਮ moga.
ਜਿੱਥੇ ਕਿ ਨਗਰ ਨਿਗਮ ਦੀ ਆਪਣੀ ਤਨਦੇਹੀ ਨਾਲ ਡਿਊਟੀ ਜਿਹੜੀ ਕਿ ਨਿਭਾ ਰਹੇ ਆ, ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਵਿਪਨ ਜੀ, ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈ ਆ ਜਾਂ ਸਾਡੇ ਵੀਰ ਆਏ ਆ, ਮੇਰੇ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ, ਉਹ ਡਿੱਗ ਪਈ ਆ। ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਜਾਂ ਸਾਡੇ ਕੋਈ ਐਸਡੀਓ ਸਾਹਿਬ ਆ ਜਾਂ ਕੋਈ ਜੇਈ ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ, ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆਹ ਗੱਲ ਹੋਈ ਆ। ਹੁਣ ਮੈਨੂੰ ਪਤਾ ਲੱਗ ਗਿਆ, ਸਮਝ ਲਓ ਤੁਸੀਂ ਕਹਿ ਲਓ ਵੀ 1 ਵਜੇ 'ਚ 5 ਮਿੰਟ ਰਹਿੰਦੇ ਆ ਜੀ, ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਵਾ, ਤੇ ਜਿਹੜੇ ਕਿ ਐਸਡੀਓ ਗੁਰਜੋਤ ਸਿੰਘ ਜੀ ਆ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਤੁਸੀਂ ਵੀ ਉੱਥੇ ਪਹੁੰਚੋ, ਤੇ ਜਿਹੜਾ ਕਿ ਮੈਂ ਵੀ ਉੱਥੇ ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਦੇ ਹਾਂ। ਜਿਹੜਾ ਕਿ ਹੋਰ ਕੰਮ ਜਿਹੜੇ ਕਿ ਕਰਨ ਵਾਲੇ ਆ, ਜਿਹੜੇ ਕਿ ਜ਼ਰੂਰੀ ਆ ਜਾਂ ਕੋਈ ਬੈਰੀਕੇਡ ਕਰਨਾ ਵਾ, ਉਹ ਅਸੀਂ ਪਹਿਲ ਦੇ ਆਧਾਰ ਤੇ ਉੱਥੇ ਕਰਾਂਗੇ, ਤੇ ਜਿਹੜੇ ਗਿਆ ਕਿ ਕੰਮ ਵੀ ਜਲਦ ਤੋਂ ਜਲਦ ਜਿਹੜਾ ਕਿ ਉਹ ਕੀਤਾ ਜਾਊਗਾ।